ਤੇ ਭਗਵੰਤ ਮਾਨ ਜੀ ਨੇ ਬਹੁਤ ਵਾਰੀ ਬੋਲ ਕੇ ਵੀ ਛੀਦਾ ਨੂੰ ਮਾਪਜਾ ਨੌਕਰੀਆਂ ਤਾਂਗੇ ਕਹਿ ਲੋ ਵੀ ਰੋਟੀਆਂ ਸਿੱਗੀਆਂ ਪਰ ਅਜੇ ਤੱਕ ਮਾਪਜਾ ਤੇ ਜ਼ਖਮੀਆਂ ਨੂੰ ਕੁਝ ਮਿਲਿਆ ਨਹੀਂ ਹੈਗਾ ਨੌਕਰੀਆਂ ਨਹੀਂ ਮਿਲੀਆਂ ਹੈਗੇ ਸਾਰਾ ਕੁਝ ਹੈਗਾ ਤੇ ਉਹ ਜਿਹੜਾ ਝੋਨਾ ਵਾਂ ਮਾਰਕੀਟ ਦੇ ਵਿੱਚ ਪਿਛਲੀ ਵਾਰੀ ਨਾਲੋਂ 11200 ਰੁਪਇਆ ਘੱਟ ਕੀਮਤ 'ਤੇ ਜਿਹੜਾ ਉਹ ਝੋਨਾ ਵੇਚ ਰਿਆ ਤੇ ਸੜਕਾਂ ਦਾ ਜੋਗ ਮਾਪਜਾ ਦਿੱਤੇ ਮਜ਼ਦੂਰ ਨੂੰ ਨਹੀਂ ਜੋਗ ਮਾਪਜਾ ਮਿਲ ਰਿਹਾ ਦੁਕਾਨਾਂ ਢਾਈਆਂ ਜਾ ਰਹੀਆਂ ਕਿਸਾਨ ਨੂੰ ਨਹੀਂ ਮਿਲਿਆ 2013 ਐਕਟ 20 ਸਾਲਾਂ ਤੱਕ ਮਜ਼ਦੂਰਾਂ ਨੂੰ ਮਾਫ਼ੀ ਦੇਣ ਦੀ ਗੱਲ ਕਰਦਾ ਜੇ ਕਿਤੇ ਮਜ਼ਦੂਰਾਂ ਦਾ ਸੜਕ ਦੇ ਨੇੜੇੋਂ ਅਜਾੜਾ ਹੋਵੇ ਤੇ ਕਿਸਾਨ ਤੇ ਕਿਸਾਨ ਦੇ ਉੱਤੇ ਦੋਸ਼ ਵੀ ਲਾਇਆ ਜਾਂਦਾ ਕਿ ਕਿਸਾਨ ਨੇ ਜਿਹੜੀ ਆ ਹਵਾ ਪਾਣੀ ਜਿਹੜਾ ਦੂਸ਼ਿਤ ਕਰ ਦਿੱਤਾ ਤੇ ਬਾਰਡਰ ਤੇ ਜਿਵੇਂ ਡਰੋਨ ਆਉਂਦੇ ਤੁਹਾਨੂੰ ਕੋਈ ਖਬਰ ਘੱਟਾ ਜੇ ਤੁਸੀਂ ਇੱਕ ਮੂਵੀ ਕਿਤੇ ਸਾਡੇ ਬੰਦਿਆਂ ਨੂੰ ਉੱਥੇ ਫੜਾ ਉਹ ਨਾ ਪਿੰਡਾਂ 'ਚ ਤੇ ਰੋਜ਼ ਤੁਹਾਨੂੰ 10 ਡਰੋਨ ਦਿਖਾ ਲਈਏ ਕਗਨਾ ਨਾ ਉਹ ਜੋ ਕੁਝ ਬੋਲ ਰਹੀ ਆ ਮੈਨੂੰ ਲੱਗਦਾ ਉਹ ਮਾਨਸਿਕ ਤਣਾਅ 'ਚ ਆ ਜੇ ਲੋਕਾਂ ਨੇ ਮਾਨ ਸਤਕਾਰ ਬਖਸ਼ਿਆ ਤੇ ਚੰਗੀ ਜਿਹੀ ਆ ਲੋਕਾਂ ਵਾਸਤੇ ਕੋਈ ਪੋਜ਼ਿਟਿਵ ਗੱਲ ਕਰਨੀ ਚਾਹੀਦੀ ਆ ਨਾ ਕਿ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਭੁਗਤਣਾ ਚਾਹੀਦਾ ਤੂੰ ਨਹੀਂ ਚਾਹੁੰਦੇ ਕਿ ਹੁਣ ਹਰਿਆਣੇ ਵਿੱਚ ਇਲੈਕਸ਼ਨ ਚੱਲ ਰਹੀ ਆ ਉੱਥੇ ਚਰਚਾ ਹੋ ਜੇ ਵੀ ਸੁਭਕਰ ਨੂੰ ਸ਼ਹੀਦ ਕਿੰਨਾ ਨੇ ਕੀਤਾ ਜਨ ਹਿਤੇਸ਼ੀ ਟੀਆਰਪੀ ਨਹੀਂ ਭਰੋਸਾ ਆਪਕਾ ਸਤਿਕਾਰ ਆਣ ਦੇਖੋ ਜਿਹੜਾ ਡੀਸੀ ਦਫਤਰ ਆਪਣਾ ਮੋਰਚਾ ਚੱਲਣਾ ਸੀਗਾ ਦੋ ਦਿਨ ਉਹ ਤੁਹਾਨੂੰ ਪਤਾ ਮੋਰਚਾ ਲੱਗ ਚੁੱਕਾ ਵਾ ਇੱਕ ਤਾਂ ਸਾਡਾ ਮਸਲਾ ਹੈਗਾ ਵੀ ਜਿਹੜੇ ਸ਼ਹੀਦ ਹੋਏ ਆ ਅੰਦੋਲਨਾਂ ਚ ਸਾਡੇ ਕਿਸਾਨ ਮਜ਼ਦੂਰ ਉਹਨਾਂ ਤੇ ਭਗਵੰਤ ਮਾਨ ਜੀ ਨੇ ਬਹੁਤ ਵਾਰੀ ਬੋਲ ਕੇ ਵੀ ਸ਼ਹੀਦਾਂ ਨੂੰ ਮਾਫਜ਼ਾ ਨੌਕਰੀਆਂ ਤਾਂ ਕਿ ਕਹਿ ਲੋ ਵੀ ਰੋਟੀਆਂ ਸਿੱਖੀਆਂ ਪਰ ਅਜੇ ਤੱਕ ਮਾਫਜ਼ਾ ਤੇ ਜ਼ਖਮੀਆਂ ਨੂੰ ਕੁਝ ਮਿਲਿਆ ਨਹੀਂ ਹੈਗਾ ਨੌਕਰੀਆਂ ਨਹੀਂ ਮਿਲੀਆਂ ਅੱਗੇ ਸਾਰਾ ਕੁਝ ਹੈਗਾ ਦੂਜਾ ਹੈਗਾ ਵੀ ਪਰਾਲੀ ਵਾਲੇ ਮੁੱਦੇ ਨੂੰ ਲੈ ਕੇ ਸਾਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ ਉੱਪਰ ਵਾਲੀ ਦਾ ਕੋਈ ਠੋਸ ਹੱਲ ਅਸੀਂ ਕਰਾਉਣ ਵਾਸਤੇ ਅੱਜ ਦਾ ਡੀਸੀ ਦਫ਼ਤਰ ਮੋਰਚਾ ਲਾਇਆ ਹੈਗਾ ਤੀਜਾ ਤੁਹਾਨੂੰ ਪਤਾ ਡੀਏਪੀ ਦਾ ਸਾਰੇ ਸਿੰਪਲ ਜਿਹੜੇ ਸੀ ਉਹ ਫੇਲ ਹੋਏ ਹੋਗੇ ਉਹ ਸਿੰਪਲ ਫੇਲ ਹੋਏ ਉਹਨਾਂ ਖਿਲਾਫ ਕੀ ਕਾਰਵਾਈ ਹੋਏ ਗਾਂ ਸੀਜ਼ਨ ਆ ਗਿਆ ਕਣਕ ਦਾ ਹੁਣ ਡੀਏਪੀ ਸਾਨੂੰ ਮਿਲੂਗੀ ਇਹਦੇ ਬਾਰੇ ਵੀ ਅਸੀਂ ਆਏ ਇੱਕ ਭਾਰਤ ਮਾਲਾ ਯੋਜਨਾ ਤਹਿਤ ਪੂਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਸੜਕਾਂ ਨਿਕਲ ਰਹੀਆਂ ਤੇ ਸੜਕਾਂ ਦਾ ਜੋਗ ਮਾਪਜਾ ਦਿੱਤੇ ਮਜ਼ਦੂਰ ਨੂੰ ਨਹੀਂ ਜੋਗ ਮਾਪਜਾ ਮਿਲ ਰਿਹਾ ਦੁਕਾਨਾਂ ਢਾਈਆਂ ਜਾ ਰਹੀਆਂ ਕਿਸਾਨ ਨੂੰ ਨਹੀਂ ਮਿਲਿਆ 2013 ਐਕਟ 20 ਸਾਲਾਂ ਤੱਕ ਮਜ਼ਦੂਰਾਂ ਨੂੰ ਮਾਫੀ ਦੇਣ ਦੀ ਗੱਲ ਕਰਦਾ ਜੇ ਕਿਤੇ ਮਜ਼ਦੂਰਾਂ ਦਾ ਸੜਕ ਦੇ ਨੇੜੇੋਂ ਅਜਾੜਾ ਹੋਵੇ ਉਹ ਐਕਟ ਲਾਗੂ ਕੀਤੇ ਬਗਾਰ ਤੱਕੇ ਨਾ ਪੁਲਿਸ ਰਾਹੀਂ ਜ਼ਮੀਨਾਂ ਤੱਕੇ ਨਾ ਕਬਜ਼ੇ ਕੀਤੇ ਜਾ ਰਹੇ ਉਹ ਕਬਜ਼ੇਰ ਕੌਣ ਆ ਵੀ ਜ਼ਬਰਦਸਤੀ ਨਾ ਕਰੋ ਭਾਈ ਇਹ ਠੀਕ ਨਹੀਂ ਹੈਗਾ ਹੋਰ ਲੋਕਲ ਸਾਡੇ ਮੁੱਦੇ ਅਵਾਰਾ ਪਸ਼ੂਆਂ ਦਾ ਹੱਲ ਕਰਾਉਣਾ ਜਿਵੇਂ ਤੁਹਾਨੂੰ ਪਤਾ ਨਸ਼ਿਆਂ ਦੀ ਮਾਰ ਆ ਜਿਵੇਂ ਜਿਹੜੀ ਸਰਕਾਰ ਕਹਿੰਦੀ ਸੀ ਵੀ 4 ਹਫ਼ਤਿਆਂ ਚ ਨਸ਼ੇ ਬੰਦ ਕਰਾ ਦਾਂਗੇ ਹੁਣ ਉਹਨਾਂ ਦੇ ਐਸਐਸਪੀ ਤੇ ਐਸਐਚਓ ਪੂਰੇ ਪੁਲਿਸ ਵਾਲੇ ਨੱਕੋ ਨੱਕ ਨਸ਼ੇ ਵਿੱਚ ਰਹੇ ਪੈਸੇ ਇਕੱਠੇ ਕਰ ਰਹੇ ਆ ਤੇ ਬਾਰਡਰ ਤੇ ਜਿਵੇਂ ਡਰੋਨ ਆਉਂਦੇ ਤੁਹਾਡੇ ਕੋ ਖਬਰ ਘੱਟ ਆ ਜੇ ਤੁਸੀਂ ਇੱਕ ਮੂਵੀ ਕਿਤੇ ਸਾਡੇ ਬੰਦਿਆਂ ਨੂੰ ਉੱਥੇ ਫੜਾਓ ਨਾ ਪਿੰਡਾਂ 'ਚ ਤੇ ਰੋਜ਼ ਤੁਹਾਨੂੰ 10 ਡਰੋਨ ਦਿਖਾ ਲਈਏ ਠੀਕ ਆ ਤੇ ਡਰੋਨਾਂ ਆਉਂਦਿਆਂ ਦਾ ਵੀ ਇਹਨਾਂ ਨੂੰ ਪਤਾ ਜਾਂਦਿਆਂ ਦਾ ਵੀ ਪਤਾ ਟੰਨਾ ਨਾ ਹੁੰਦੀ ਆ ਤੇ ਕਿਲਵਾਂ 'ਚ ਹੀ ਵੜਦੇ ਆ ਇਹ ਨਸ਼ਾ ਕਦੀ ਨਸ਼ਾ ਬੰਦੀ ਤੇ ਵੀ ਸਵਾਲ ਚੁੱਕਣ ਆਏ ਆ ਵੀ ਨਸ਼ਾ ਬੰਦੀ ਕਿਉਂ ਨਹੀਂ ਹੋ ਰਹੀ ਆ ਕਿਉਂ ਸਰਕਾਰ ਫੇਲ ਹੋ ਰਹੀ ਆ ਤੋਂ ਕੱਲ ਦਾ ਸਾਡਾ ਰੇਲ ਰੋਕੋ ਆ ਅਸੀਂ ਨਹੀਂ ਚਾਹਾਂਗੇ ਤੁਹਾਡੇ ਮਾਦਮਨ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡੇ ਨਾਲ ਮਸਲਿਆਂ ਦਾ ਹੱਲ ਕਰ ਲਓ ਨਹੀਂ ਤਾਂ ਮਜਬੂਰਨ ਸਾਨੂੰ ਕੱਲ ਰੇਲ ਜਮ ਕਰਨੀ ਪਾਉਗੀ ਔਰ ਜਿੱਥੋਂ ਤੱਕ ਅੱਜ ਮੀਡੀਆ 'ਚ ਕਗਨਨ ਰ瑙ਦੀ ਦੇ ਬਿਆਨ ਆ ਰਹੇ ਨੇ ਕਗਨਨ ਰ瑙 ਜੋ ਕੁਝ ਬੋਲ ਰਹੀ ਆ ਮੈਨੂੰ ਲੱਗਦਾ ਉਹ ਮਾਨਸਿਕ ਤਣਾਅ ਚਾ ਜਾਂ ਦੂਜੇ ਪਾਸੇ ਭਾਜਪਾ ਦੀ ਇੱਕ ਸਾਜ਼ਿਸ਼ ਆ ਕੱਲ ਕਗਨਨ ਜੀ ਨੇ 15-20 MP ਹੈਗੇ ਉਹਨਾਂ ਦੇ ਜਿਹੜੇ ਬੜੇ ਗਿਨੇ ਮੱਥੇ ਢੰਗ ਨਾਲ ਉਹ ਬਿਆਨ ਦਿੰਦੇ ਨੇ ਉਦੋਂ ਬਾਅਦ ਭਾਜਪਾ ਉਸ ਬਿਆਨਾਂ ਤੋਂ ਪਿੱਛੇ हट ਜਾਂਦੀ ਆ ਅਸੀਂ ਪਿਛਲੀ ਵਾਰੀ ਵੀ ਜੇਪੀ ਨੱਡਾ ਜੀ ਨੂੰ ਕਿਹਾ ਸੀ ਜਿਹੜੇ ਭਾਜਪਾ ਦੇ ਪ੍ਰਧਾਨ ਆ ਵੀ ਤੁਹਾਡੀ ਐਮਪੀ ਬਿਆਨ ਦੇ ਰਹੀ ਆ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਉਹੜੇ ਖੇਤੀ ਕਾਨੂੰਨ ਕਹਿੰਦੇ ਦੁਬਾਰਾ ਲਿਆਂਦੇ ਜਾਣ ਉਹਨਾਂ ਦੇ ਪ੍ਰਧਾਨ ਮੰਤਰੀ ਜੀ ਨੇ ਸਵੈਮ ਮਾਫੀ ਮੰਗ ਕੇ ਵਾਪਸ ਲਏ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਾਪਸ ਲਏ ਆਪ ਇਹਨਾਂ ਨੇ ਕਿਹਾ ਵੀ ਸਾਥੋਂ ਠੀਕ ਨਹੀਂ ਹੋਇਆ ਪਰ ਉਹਦੀ ਐਮਪੀ ਉਹਦੇ ਹੱਕ ਚ ਬੋਲੇ ਇਹਦੇ ਵਿੱਚ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਆ ਉਹ ਚਾਹੁੰਦੇ ਨਹੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਚੱਲਣ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲ ਕੇ ਡੀਰੇਲ ਕਰਨਾ ਚਾਹੁੰਦੇ ਆ ਉਹ ਨਹੀਂ ਚਾਹੁੰਦੇ ਵੀ ਹੁਣ ਹਰਿਆਣੇ ਵਿੱਚ ਇਲੈਕਸ਼ਨ ਚੱਲ ਰਹੀ ਆ ਉੱਥੇ ਚਰਚਾ ਹੋ ਜੇ ਵੀ ਸ਼ੁਭਕਰਨ ਨੂੰ ਸ਼ਹੀਦ ਕਿੰਨਾ ਨੇ ਕੀਤਾ ਸਾਨੂੰ ਬਾਰਡਰਾਂ ਤੋਂ ਨੰਗਣ ਤੋਂ ਰੋਕਿਆ ਕਿੰਨਾ ਨੇ ਕਿੰਨਾ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ ਕਿਹੜੇ 2014 ਦੇ ਵਿੱਚ ਵਾਅਦੇ ਕਰਦੇ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰਾਂਗੇ ਉਹ ਮੁੱਦੇ ਰੋਲਣ ਵਾਸਤੇ ਹੋ ਰਹੇ ਆ ਜਿੱਥੋਂ ਤੱਕ ਅੱਜ ਹੁੱਡਾ ਸਾਹਿਬ ਦਾ ਵੀ ਬਿਆਨ ਮੀਡੀਆ ਚਾ ਰਿਹਾ ਵੀ ਸਾਡੀ ਸਰਕਾਰ ਆ ਗਈ ਤੇ ਅਸੀਂ ਰਸਤੇ ਖੋਲ ਕੇ ਦਿੱਲੀ ਜਾਣ ਦੇਾਂਗੇ ਇਹ ਤਾਂ ਜੋ ਕੁਝ ਰਾਹੁਲ ਜੀ ਬੋਲਣ ਦੇ ਆ ਜਿੱਦਨ ਉਹਨਾਂ ਦੀ ਸੱਤਾ ਆਈ ਫਿਰ ਪਤਾ ਲੱਗੂ ਵੀ ਸਾਡੀਆਂ ਗੱਲਾਂ ਪੂਰੀਆਂ ਹੁੰਦੀਆਂ ਕਿ ਨਹੀਂ ਜਾਂ ਜਿੱਦਨ ਹੁੱਡਾ ਸਾਹਿਬ ਦੀ ਹਰਿਆਣੇ ਸਰਕਾਰ ਆਈ ਜੋ ਕੁਝ ਉਹ ਬੋਲ ਰਹੇ ਨੇ ਪਤਾ ਉਹਨਾਂ ਲੱਗੂ ਜੇ ਕਰਕੇ ਵਿਖਾਉਂਦੇ ਆ ਨਹੀਂ ਤੇ ਸੱਤਾ ਤੋਂ ਬਾਹਰ ਰਹੀਆਂ ਪਾਰਟੀਆਂ ਬਹੁਤ ਕੁਝ ਪਹਿਲਾਂ ਬੋਲਦੀਆਂ ਭਾਜਪਾ ਵੀ 2014 ਤੋਂ ਪਹਿਲਾਂ ਸਾਡੇ ਨਾਲ ਇਕੱਠੇ ਧਰਨੇ ਮਜਾਰੇ ਕਰਦੀ ਹੁੰਦੀ ਸੀ ਤੇ ਇਕੱਠੇ ਸਾਡੇ ਨਾਲ ਵਾਅਦੇ ਕਰਦੇ ਸੀ ਪਰ ਜਦੋਂ ਸੱਤਾ ਚੁੰਧੀਆਂ ਪਾਰਟੀਆਂ ਫਿਰ ਮੁੱਕਰ ਜਾਂਦੀਆਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਅਰਲਜੀਤ ਸਿੰਘ ਕਲੇਰਬਾਲਾ ਅੱਜ ਸਾਡਾ ਅੰਮ੍ਰਿਤਸਰ ਦੇ ਡੀਸੀ ਦਾ ਉੱਤਰ ਦਿੱਤੇ ਜਿਹੜਾ ਧਰਨਾ ਹੈ ਸਾਡੇ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਸਰਕਾਰ ਮੁਆਵਜ਼ਾ ਮੰਨੀ ਸੀ ਪਰ ਅਜੇ ਤੱਕ ਜਿਹੜਾ ਮੁਆਵਜ਼ਾ ਸਾਰੇ ਜਿਹੜੇ ਜਨੇ ਸ਼ਹੀਦ ਹੋਏ ਆ ਉਹਨਾਂ ਨੂੰ ਨਹੀਂ ਦਿੱਤਾ ਗਿਆ ਉਹਨਾਂ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਸਰਕਾਰ ਨੇ ਵਾਅਦਾ ਕੀਤਾ ਸੀਗਾ ਤੇ ਬਹੁਤ ਸਾਰੇ ਕੇਸ ਜਿਹੜੇ ਆ ਪੈਂਡਿੰਗ ਪਏ ਆ ਪੰਜਾਬ ਦੇ ਵਿੱਚ ਇਸ ਵੇਲੇ ਪੈਂਡ ਸਿਜਨ ਸ਼ੁਰੂ ਆ ਸੁਪਰ ਫਾਈਨ ਕੁਆਲਟੀ ਝੋਨੇ ਦੀ ਜਿਹੜੀ ਆ ਪੈਦਾ ਕੀਤੀ ਆ ਕਿਸਾਨ ਮਜ਼ਦੂਰ ਨੇ ਤੇ ਉਹ ਜਿਹੜਾ ਝੋਨਾ ਵਾ ਮਾਰਕੀਟ ਦੇ ਵਿੱਚ ਪਿਛਲੀ ਵਾਰੀ ਨਾਲੋਂ ਹਜ਼ਾਰ 1200 ਰੁਪਇਆ ਘੱਟ ਕੀਮਤ ਉੱਤੇ ਜਿਹੜਾ ਉਹ ਝੋਨਾ ਵੇਚ ਰਿਆ ਤੇ ਜਦ ਕਿ ਕੇਂਦਰ ਸਰਕਾਰ ਨੇ ਜਿਹੜੀ ਸਪਲਾਈਮੈਂਟ ਲਾਈ ਸੀ ਉਹ ਉਹਨਾਂ ਨੇ ਖਤਮ ਕਰ ਦਿੱਤੀ ਆ ਪਰ ਪੰਜਾਬ ਦੀ ਭਗਵੰਤਮਾਨ ਸਰਕਾਰ ਇਹਦੇ ਤੇ ਮੂਕ ਦਰਸ਼ਕ ਬਣ ਕੇ ਕਿਸਾਨਾਂ ਦੀ ਲੁੱਟ ਕਰਵਾ ਰਹੀ ਆ ਸਾਡੀ ਮੰਗ ਆ ਕਿ ਭਗਵੰਤਮਾਨ ਸਰਕਾਰ ਜੇ ਵਾਅਦਾ ਹੀ ਕਿਸਾਨਾਂ ਦੀ ਸਰਕਾਰ ਆ ਤੇ ਫਿਰ ਜਿਹੜਾ ਵਾ ਪਿਛਲੀ ਵਾਰੀ ਨਾਲੋਂ ਝੋਨਾ ਜਿਹੜਾ ਐਤਕੀ ਸਸਤਾ ਵੇਚ ਰਿਆ ਇਹਦਾ ਲੋਕਾਂ ਨੂੰ ਜਵਾਬ ਦੇਵੇ ਹਾਂ ਇਸ ਤੋਂ ਅਗਲੇ ਪਾਸੇ ਕਣਕ ਦੀ ਬਜਾਈ ਸ਼ੁਰੂ ਹੋਣੀ ਆ ਤੇ ਡੀਏਪੀ ਮਾਰਕੀਟ ਦੇ ਵਿੱਚ ਅੱਜ ਵੀ ਜਿਹੜੀ ਆ ਇੰਨੀ ਕਿਲਤ ਆ ਕਿ ਕਿਸਾਨ ਜਿਹੜਾ ਵਾ ਡੀਏਪੀ ਨੂੰ ਮਤਲਬ ਕਿ ਖਰੀਦ ਕੇ ਉਹਨੇ ਕਣਕ ਬੀਜਣੀ ਆ ਤੇ ਡੀਏਪੀ ਮਾਰਕੀਟ ਦੇ ਵਿੱਚ ਉਹ ਕਿਤੇ ਉਹ ਮਿਲ ਨਹੀਂ ਰਹੀ ਜੇ ਕਿਤੇ ਉਹ ਮਿਲ ਰਹੀ ਆ ਉਹ ਬਲੈਕ ਦੇ ਵਿੱਚ ਮਿਲ ਰਹੀ ਐ ਇੰਨੀ ਉਹਦੀ ਬਲੈਕ ਜਿਹੜੀ ਡੀਏਪੀ ਦੀ ਹੋ ਰਹੀ ਆ ਉਹਦੇ ਨਾਲ ਜਿਹੜਾ ਵਾ ਮਤਲਬ ਕਿ ਮਾਰਕੀਟ ਦੇ ਵਿੱਚੋਂ 5-500 ਰੁਪਏ ਦਾ ਕਿਸਾਨਾਂ ਦੀ ਜਿਹੜੀ ਆ ਲੁੱਟ ਕੀਤੀ ਜਾਂਦੀ ਆ ਤੇ ਜਿਹੜੀਆਂ ਗੈਰ ਮਿਆਰੀ ਚੀਜ਼ਾਂ ਵਾ ਉਹ ਕਿਸਾਨ ਦੇ ਪੱਲੇ ਪਾਈਆਂ ਜਾਂਦੀਆਂ ਤੇ ਕਿਸਾਨ ਤੇ ਕਿਸਾਨ ਦੇ ਉੱਤੇ ਦੋਸ਼ ਵੀ ਲਾਇਆ ਜਾਂਦਾ ਕਿ ਕਿਸਾਨ ਨੇ ਜਿਹੜੀ ਆ ਹਵਾ ਪਾਣੀ ਜਿਹੜਾ ਦੂਸ਼ਿਤ ਕਰ ਦਿੱਤਾ ਤੇ ਇਹਦੇ ਪਿੱਛੇ ਵੇਖਣ ਵਾਲੀ ਗੱਲ ਹੈ ਕਿ ਕਿਸਾਨ ਨੂੰ ਉਹਦੇ ਪੱਲੇ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਜਬਰੀ ਉਹਦੇ ਪੱਲੇ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਕਿਸਾਨ ਨੂੰ ਮਜਬੂਰ ਕੀਤਾ ਜਾਂਦਾ ਕਿ ਖੇਤਾਂ ਦੇ ਵਿੱਚ ਜਿਹੜਾ ਉਹ ਕੈਮੀਕਲ ਜਿਹੜਾ ਵਾ ਉਹ ਪਾਇਆ ਜਾਵੇ ਤੇ ਉਹ ਇਸ ਕਰਕੇ ਸਾਡੀ ਮੰਗ ਹੈ ਕਿ ਭਗਵੰਤ ਮਾਨ ਸਰਕਾਰ ਇਹਦੇ ਤੇ ਜਿਹੜਾ ਵਾ ਫੌਰੀ ਐਕਸ਼ਨ ਕਰਕੇ ਡੀਏਪੀ ਦੀ ਬਲੈਕ ਜਿਹੜੀ ਆ ਉਹ ਬੰਦ ਕਰਵਾ ਦੇਵੇ। ਜੀ ਜੀ ਕੰਗੜਾ ਰਣੌਤ ਦਾ ਬਿਆਨ ਆਇਆ ਇੱਕ ਵਾਰ। ਠੀਕ ਹੈ ਕਹਿਣਾ ਚਾਹੋ। ਦੇਖੋ ਜੀ ਕੰਗੜਾ ਰਣੌਤ ਦਾ ਬਿਆਨ ਆ ਆਇਆ ਵਾ। ਬੀਬੀ ਕੰਗੜਾ ਰਣੌਤ ਜਿਹੜੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਆ ਉਸ ਪਾਰਟੀ ਦਾ ਅਜੰਡਾ ਆ। ਤੇ ਉਹ ਆਪਣੀ ਪਾਰਟੀ ਦੇ ਅਜੰਡੇ ਅਨਸਾਰ ਹੀ ਬੋਲੂਗੀ। ਸਾਡੇ ਦੇਸ਼ ਦੀ ਬੇਟੀ ਆ। ਅਸੀਂ ਚਾਹੁੰਦੇ ਹਾਂ ਕਿ ਪਹਿਲੇ ਉਹ ਬੀਬੀ ਜਿਹੜੀ ਆ ਇੱਕ ਸੁਧਾਰਨ ਸਾਡੇ ਦੇਸ਼ ਦੀ ਬੇਟੀ ਸੀ ਅੱਜ ਦੇਸ਼ ਦੇ ਲੋਕਾਂ ਨੇ ਉਹਨੂੰ ਮਾਨ ਸਤਕਾਰ ਬਖਸ਼ਿਆ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਤੇ ਜੇ ਮਤਲਬ ਕਿ ਉਹ ਦਾ ਕੋਈ ਗਾਂ ਉਹਦੀ ਬੋਲ ਬਾਣੀ ਦੇ ਵਿੱਚ ਸੁਧਾਰ ਨਹੀਂ ਆਉਂਦਾ ਇਹ ਫਿਰ ਲੋਕ ਫੈਸਲਾ ਕਰ ਲੈਂਦੇ ਹੁੰਦੇ ਆ ਫਿਰ ਪਾਰਲੀਮੈਂਟ ਦੇ ਵਿੱਚ ਬਹਿਣ ਦਾ ਜੇ ਉਹਨੂੰ ਐਰਕਾ ਮੌਕਾ ਦਿੱਤਾ ਕਾ ਲੋਕ ਮੌਕੇ ਨਹੀਂ ਦਿੰਦੇ ਹੁੰਦੇ ਤਾਂ ਬੀਬੀ ਨੂੰ ਜਿਹੜਾ ਵਾ ਆਪਣੇ ਚੰਗੀ ਸੂਝ ਬੂਝ ਦੇ ਵਿੱਚੋਂ ਕੋਈ ਜੇ ਲੋਕਾਂ ਨੇ ਮਾਨ ਸਤਕਾਰ ਬਖਸ਼ਿਆ ਤੇ ਚੰਗੀ ਜੜੀ ਆ ਲੋਕਾਂ ਵਾਸਤੇ ਕੋਈ ਪੋਜ਼ਿਟਿਵ ਗੱਲ ਕਰਨੀ ਚਾਹੀਦੀ ਆ ਨਾ ਕਿ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਭੁਗਤਣਾ ਚਾਹੀਦਾ